ਮੈਂ ਤੇ ਤਿਆਰ ਹੋ ਗਈ ਆ, ਲਵ ਵੇਖਾਂ ਤਿਆਰ ਹੋ ਗਈ, ਫੋਨ ਵੀ ਆ ਹੀ ਗਿਆ। ਸਤਿ ਸ਼੍ਰੀ ਅਕਾਲ ਦੀ, ਹੋਰ ਸੁਣਾਓ ਠੀਕ ਠਾਕ? ਹਾਂਜੀ, ਅਸੀਂ ਵੀ ਠੀਕ ਠਾਕ। ਬਸ ਅਸੀਂ ਤਿਆਰ ਹੋ ਗਏ ਆ, ਤੁਰਨ ਹੀ ਲੱਗੇ ਆ। ਤੇ ਮੰਮੀ ਹੁਣੀ ਆ ਗਏ? ਅੱਛਾ, ਹਜੇ ਨਹੀਂ ਆਏ? ਠੀਕ ਠੀਕ ਹੈ। ਤੇ ਬਾਕੀ ਪ੍ਰਾਹੁਣੇ ਜਿਹੜੇ ਆਉਣੇ ਉਹ ਆਏ ਕਿ ਨਹੀਂ ਹਜੇ? ਸਾਨੂੰ ਹੀ ਪਹਿਲਾਂ ਸੱਦਣ ਡਈ ਆ ਤੂੰ। ਆਂਦੀ ਹੋਣੀ ਆ ਕਿ ਟਾਈਮ ਨਾਲ ਆ ਜਾਏਗੀ ਤੇ ਕੰਮ ਕਰਾਏਗੀ। ਭੈਣਾ ਮੇਰੀ ਸੁਣ ਲਾ ਗੱਲ, ਮੈਂ ਨਹੀਂ ਕੰਮ ਕੁਮ ਕਰਾਉਣਾ ਹੈਗਾ। ਹੋਰ ਜੇ ਮੈਂ ਇੱਥੇ ਵੀ ਕਰਨਾ, ਇੱਥੇ ਵੀ ਕਰਨਾ, ਫਿਰ ਮੇਰਾ ਆਉਣ ਦਾ ਕੀ ਫਾਇਦਾ? ਚੱਲ ਕੋਈ ਗੱਲ ਨਹੀਂ ਬਾਬਾ, ਕਰਾ ਦੂੰਗੀ। ਉਹ ਤੇ ਮੈਂ ਹੱਸਣ ਡਈ ਆ। ਬਸ ਤੁਰਨ ਲੱਗੇ ਆ। ਤੂੰ ਕੱਟੇਂਗੀ ਫੋਨ ਤੇ ਫੇਰ ਹੀ ਆਪਾਂ ਆਵਾਂਗੇ। ਚਲੋ ਠੀਕ ਆ।
ਕਿਹਦਾ ਫੋਨ ਆ? ਬੜੀ ਖੁਸ਼ ਹੋਣ ਡਈ।
ਮੰਮੀ, ਭੈਣ ਦਾ ਫੋਨ ਆਉਣ ਡਿਆ ਸੀ ਤੇ ਕਹਿਣ ਡਈ ਵੀ ਆਉਣਾ ਨਹੀਂ ਆ ਤੇ ਅਸੀਂ ਬਸ ਹੁਣ ਚੱਲੇ ਆ।
ਕਿੱਥੇ?
ਮੰਮੀ, ਤੁਹਾਨੂੰ ਦੱਸਿਆ ਸਹੀ ਸੀ ਵੀ ਇੱਕ ਤਰੀਕ ਨੂੰ ਜਨਮ ਦਿਨ ਆ ਮੇਰੇ ਭੈਣ ਦੇ ਮੁੰਡੇ ਦਾ।
ਹਾਂ ਤੇ ਜਨਮ ਦਿਨ ਤੇ ਫਿਰ ਕੀ ਆ?
ਹਾਏ ਫਿਰ ਕੀ ਆ, ਤੇ ਮੰਮੀ ਜਾਣਾ ਵਾ, ਤੁਹਾਨੂੰ ਦੱਸਿਆ ਸਹੀ ਉਹ ਗੱਲ ਕਰੀ ਜਾਣ ਡਏ ਹੋ।
ਦੱਸਿਆ ਤੇ ਸਹੀ ਤੇ ਮੈਂ ਕਿਹਾ ਉਸ ਤਰ੍ਹਾਂ ਡਈ ਆ ਗੱਲ ਕਰਨ।
ਮੰਮੀ ਉਹ ਤਰ੍ਹਾਂ ਕਿਉਂ ਗੱਲ ਕਰਨੀ ਆ?
ਅਸੀਂ ਤੇ ਨਾ ਕਦੀ ਕਿਸੇ ਦੇ ਜਨਮ ਦਿਨਾਂ ਤੇ ਨਹੀਂ ਗਏ ਤੇ ਨਾ ਸਾਡੇ ਘਰ ਕੋਈ ਆਇਆ ਵਾ।
ਮੰਮੀ ਜਾਵਾਂਗੇ ਤੇ ਆਏਗਾ।
ਤੁਸੀਂ ਬਸ ਨਾ ਖਰਚ ਤਿਆਰ ਹੀ ਰੱਖਿਆ ਕਰੋ।
ਮੰਮੀ ਫਿਰ ਕੀ ਆ, ਅਸੀਂ ਕਿਹੜਾ ਉੱਥੇ ਸਾਰਾ ਘਰ ਹੀ ਦੇ ਆਉਣਾ ਵਾ? ਉਹ ਤੇ ਲੈਣ ਦਾ ਦੇਣ ਹੁੰਦਾ ਵਾ। ਜੇ ਅੱਜ ਅਸੀਂ ਜਾਵਾਂਗੇ ਤਾਂ ਉਹ ਵੀ ਆਉਣਗੇ, ਏਡੀ ਗੱਲ ਤੇ ਨਹੀਂ।
ਹਾਂ ਮੈਨੂੰ ਪਤਾ ਜਿੰਨਾ ਕੁ ਉਹਨਾਂ ਨੇ ਆਉਣਾ ਵਾ। ਕੋਈ ਨਹੀਂ ਆਉਂਦਾ ਲੈ ਕੇ ਤੇ ਮੁੜ ਕੇ ਨਹੀਂ ਕੋਈ ਆਉਂਦਾ।
ਮੰਮੀ ਇਹ ਸੋਚ ਤੁਹਾਡੀ ਆ, ਮੇਰੇ ਭੈਣ ਭਰਾ ਨਹੀਂ ਏਦਾਂ ਦੇ ਹੈਗੇ।
ਮੈਨੂੰ ਪਤਾ ਜਿਸ ਤਰ੍ਹਾਂ ਦੇ ਤੇਰੇ ਭੈਣ ਭਰਾ ਹੈਗੇ ਆ। ਇੱਕ ਟਾਈਮ ਖਰਾਬ ਕਰਨਾ, ਇੱਕ ਪੈਸੇ ਬਰਬਾਦ ਕਰਨੇ, ਖਾਣਾ ਤੇ ਮਾਸਾ ਮਾਸਾ ਕੇਕ ਹੀ ਆ ਨਾ, ਤੇ ਤੂੰ ਇੱਥੇ ਮੰਗਾ ਲਾ ਹਾਂ ਦੋ ਪੇਸਟੀਆਂ ਤੇ ਖਾ ਲਾ।
ਮੰਮੀ ਕਿੱਦਾਂ ਦੀ ਸੋਚ ਆ ਤੁਹਾਡੀ? ਮੈਨੂੰ ਨਾ ਤੁਹਾਡੇ ਵੱਲ ਵੇਖ ਵੇਖ ਕੇ ਨਾ ਬੜਾ ਹੀ ਹੋਰ ਤਰ੍ਹਾਂ ਹੋਣ ਡਿਆ ਵਾ। ਇੱਕੋ ਗੱਲ ਕਰੀ ਜਾਣ ਡੇ ਹੋ। ਗੱਲ ਪੇਸਟੀਆਂ ਤੇ ਗੱਲ ਕੇਕ ਦੀ ਨਹੀਂ ਹੁੰਦੀ। ਏਦਾਂ ਇਹ ਵੀ ਸਾਰੇ ਭੈਣ ਭਰਾ ਇਕੱਠੇ ਹੋਏ ਹੁੰਦੇ ਆ ਤੇ ਇੱਕ ਦੂਜੇ ਨੂੰ ਮਿਲ ਲੈਂਦੇ ਆ। ਤੇ ਪੈਸੇ ਦਾ
ਨਾ ਤੂੰ ਬੜੀ ਭੈਣ ਭਰਾਵਾਂ ਤੋਂ ਉੱਧਰ ਗਈ ਆ।
ਮੰਮੀ ਪੈਸੇ ਨਾਲ ਲੈ ਜਾਣੇ ਆ, ਘੜੀ ਦਾ ਤਾਂ ਅੱਜ ਕੱਲ ਭਰੋਸਾ ਨਹੀਂ ਹੈਗਾ। ਤੇ ਜਿਹੜੇ ਖੁਸ਼ੀ ਦੇ ਪਲ ਆ ਨਾ, ਇਹ ਕਦੀ ਕਦੀ ਆਉਂਦੇ ਆ।
ਓਏ ਸਾਡੇ ਵੀ ਟਾਈਮ ਆਉਂਦੇ ਹੁੰਦੇ, ਸਾਡੇ ਵੀ ਜਨਮ ਦਿਨ ਆਉਂਦੇ ਹੁੰਦੇ। ਅਸੀਂ ਤੇ ਕੋਈ ਇਹੋ ਜਿਹਾ ਕੰਮ ਨਹੀਂ ਕੀਤਾ। ਜੇ ਜਨਮ ਦਿਨ ਆਇਆ ਵਾ, ਇਹ ਗੁਰਦੁਆਰੇ ਜਾ ਕੇ ਤੇ ਮੱਥਾ ਟਿਕਾ ਲਿਆ ਵੇ ਭੈਣ ਤੇਰੀ।
ਮੰਮੀ ਮੱਥਾ ਟਿਕਾ ਕੇ ਤੇ ਉਹ ਪਹਿਲਾਂ ਲੈ ਆਏ ਆ, ਡੱਬਾ ਚਾੜ ਕੇ ਆਏ ਆ, ਫੇਰ ਉਹ ਘਰ ਮਨਾਉਣਗੇ ਆ। ਨਾਲੇ ਸਾਲ ਬਾਅਦ ਤੇ ਇਹ ਦਿਨ ਆਉਂਦਾ ਵਾ, ਇਹ ਕਿਹੜਾ ਦਿਨ ਰੋਜ਼ ਆਉਂਦੇ ਆ?
ਅਸੀਂ ਨਹੀਂ ਇਹੋ ਜਿਹੇ ਪਖੰਡ ਕੀਤਾ ਕੋਈ।
ਤੁਹਾਨੂੰ ਤਾਂ ਮੰਮੀ ਪਖੰਡ ਆਪੇ ਲੱਗਣੇ ਆ, ਜਦੋਂ ਤੁਸੀਂ ਕਦੇ ਕੀਤੇ ਹੀ ਨਹੀਂ ਆ।
ਤੇਰੀ ਬੜੀ ਜ਼ਬਾਨ ਚੱਲਦੀ ਆ, ਚੁੱਪ ਕਰਕੇ ਤੇ ਬੈਠੀ ਰਹੋ। ਜਦੋਂ ਦਾ ਤੇਰਾ ਵਿਆਹ ਹੋਇਆ ਵਾ, ਉਹ ਕਿੰਨੇ ਕੁ ਆਏ ਆ?
ਮੰਮੀ ਆਏ ਤੇ ਸਹੀ ਹੀ, ਜਦੋਂ ਸਿੱਧੇ ਮੂੰਹ ਤੁਸੀਂ ਕਿੰਨਾ ਕੂਣਾ ਨਹੀਂ ਆ ਤਾਂ ਅਗਲਿਆਂ ਨੇ ਘਰ ਕੀ ਆਉਣਾ ਵਾ।
ਉਹ ਸਮਨ, ਇੱਧਰ ਆ।
ਹਾਂਜੀ ਡੈਡੀ ਜੀ।
ਬਣੀ ਆ ਪੁੱਤ ਰੋਟੀ ਨਹੀਂ?
ਡੈਡੀ ਜੀ, ਬਸ ਦਸ ਕੁ ਮਿੰਟ ਰੁਕ ਜਾਓ, ਸਬਜ਼ੀ ਬਣ ਚੱਲੀ ਤੇ ਫੁਲਕੇ ਲਾਉਣ ਲੱਗੀ ਆ।
ਟਾਈਮ ਵੇਖ ਲਓ ਕਿੰਨਾ ਹੋ ਗਿਆ, ਪਰ ਲੇਟ ਹੋ ਜਾਈਦਾ ਕੰਮ ਤੇ, ਟਾਈਮ ਸਿਰ ਕਰ ਲਿਆ ਕਰੋ ਨਾ ਜਰਾ।
ਡੈਡੀ ਜੀ, ਅੱਜ ਹੀ ਰੋਟੀ ਲੇਟ ਹੋਈ ਆ। ਉਹ ਪਤਾ ਕੀ ਹੋਇਆ, ਸਿਲੰਡਰ ਖਤਮ ਹੋ ਗਿਆ ਸੀ ਤੇ ਨਵ ਦੀ ਚੁੱਲ੍ਹੇ ਤੇ ਅੱਗ ਬਾਲ ਕੇ ਨਾ ਤੇ ਫਿਰ ਡਈ ਸੀ ਸਬਜ਼ੀ ਬਣਾਉਣ, ਤੇ ਹੁਣ ਬਸ ਹਵਾ ਵੀ ਬੜੀ ਵਗਣ ਦੀ, ਬਣ ਚੱਲੀ ਸਬਜ਼ੀ, ਫਿਰ ਲੱਗੇ ਫੁਲਕੇ ਲਾਉਣ।
ਤੇ ਤੁਸੀਂ ਵੇਖ ਲਿਆ ਕਰੋ ਨਾ, ਸਿਲੰਡਰ ਦਾ ਇੱਕ ਖਾਲੀ ਪਿਆ ਤੇ ਬੰਦਾ ਉਹ ਭਰਾ ਕੇ ਰੱਖ ਲੇ।
ਡੈਡੀ ਜੀ, ਕੱਲ ਗੱਡੀ ਤੇ ਲੰਘੀ ਸੀ ਸਿਲੰਡਰਾਂ ਵਾਲੀ, ਤੇ ਘਰ ਸਾਡੇ ਕੋਲ ਕੋਈ ਪੈਸਾ ਨਹੀਂ ਹੈਗਾ। ਜੇ ਤੁਸੀਂ ਘਰ ਹੁੰਦੇ ਤੇ ਭਰਾ ਲੈਣਾ ਸੀ, ਤੇ ਹੁਣ ਪਤਾ ਨਹੀਂ ਨਾ ਵੀ ਸਿਲੰਡਰ ਕਿਹੜੇ ਵੇਲੇ ਖਤਮ ਹੋ ਜਾਣਾ ਵਾ।
ਤੁਸੀਂ ਮੈਨੂੰ ਦੱਸਣਾ ਹੀ ਨਾ ਕਿ ਪੈਸਾ ਨਹੀਂ ਹੈਗਾ, ਮੈਂ ਤੁਹਾਨੂੰ ਪੈਸਾ ਫੜਾ ਦਿੰਦਾ।
ਡੈਡੀ ਜੀ, ਪਤਾ ਨਹੀਂ ਨਾ ਕਿ ਪੈਸੇ ਦੀ ਲੋੜ ਪੈ ਜਾਣੀ ਆ, ਤੇ ਚੱਲ ਹੁਣ ਤੁਸੀਂ ਦੇ ਦਿਓ। ਤੇ ਨਾਲੇ ਗੱਡੀ ਤੇ ਦੋ ਤਿੰਨ ਦਿਨ ਹੁਣ ਸਿਲੰਡਰਾਂ ਵਾਲੀ ਆਉਣੀ ਨਹੀਂ ਆ, ਤੇ ਏਦਾਂ ਕਰਾਂਗੀ ਕਿ ਲਵ ਵੀਰ ਜੀ ਨੂੰ ਕਹਾਂਗੀ, ਉਹ ਭਰਾ ਕੇ ਲਿਆ ਦੇਣਗੇ ਸਿਲੰਡਰ।
ਚਲੋ ਕੋਈ ਗੱਲ ਨਹੀਂ, ਉਹਨੂੰ ਕਹਿ ਦਿਓ ਆਪੇ ਲਿਆ ਦੂਗਾ ਉਹ।
ਤੇ ਨਾਲੇ ਡੈਡੀ ਜੀ, ਥੋੜ੍ਹਾ ਜਿਹਾ ਸੌਦਾ ਵੀ ਖਤਮ ਹੋਇਆ ਸੀਗਾ।
ਕਿਹੜਾ ਆ? ਪਰਚੀ ਬਣਾ ਦੋ ਨਹੀਂ ਤੇ ਮੈਨੂੰ।
ਇਹ ਕੋਈ ਨਹੀਂ, ਬਣਾ ਦਿੰਦੀ ਆ। ਖੰਡ ਵੀ ਤੇ ਪੱਤੀ ਵੀ ਨਹੀਂ ਹੈਗੀ, ਤੇ ਥੋੜੇ ਥੋੜੇ ਮਸਾਲੇ ਤੇ ਹਲਦੀ ਲੂਣ ਵੀ ਲਿਆਉਣ ਵਾਲਾ ਵਾ।
ਤੂੰ ਜਿੰਨਾ ਕੁ ਹੈਗਾ ਨਾ ਮੈਨੂੰ ਲਿਖ ਦੇ, ਮੈਂ ਲੈ ਆਉਂਗਾ ਸ਼ਾਮ ਨੂੰ ਹੁੰਦਾ ਸਾਰਾ ਹੀ।
ਚਲੋ ਮੈਂ ਤੁਹਾਨੂੰ ਪਰਚੀ ਬਣਾ ਕੇ ਦੇ ਦਿੰਦੀ ਤੇ ਫਿਰ ਤੁਸੀਂ ਸ਼ਾਮ ਨੂੰ ਚੇਤੇ ਨਾਲ ਲੈ ਆਇਓ।
ਆਹ ਕੋਈ ਨਹੀਂ ਲੈ ਆਉਂਗਾ, ਤੂੰ ਮੈਨੂੰ ਪਰਚੀ ਕਰ ਤੇ ਚੱਲ ਮੇਰਾ ਪੁੱਤ ਰੋਟੀ ਦਾ ਜਰਾ ਜਲਦੀ ਕਰ, ਲੇਟ ਬੜਾ ਹੋ ਗਿਆ ਈ।
ਹਾਂ, ਮੈਂ ਬਸ ਨਵਦੀਪ ਨੂੰ ਕਹਿੰਦੀ ਆ, ਛੇਤੀ ਕਰਦੇ ਨੇ।
ਆਹ ਗੁਰਲੀਨ ਵਾਲੀ ਵੀ ਹੱਦ ਹੋਈ ਆ। ਸਵੇਰੇ ਉੱਠਦਿਆਂ ਸਾਰ ਮੈਨੂੰ ਆਂਦੀ ਛੇਤੀ ਤਿਆਰ ਹੋ ਜਾਓ, ਛੇਤੀ ਤਿਆਰ ਹੋ ਜਾਓ, ਤੇ ਮੈਂ ਹੁਣ ਤਿਆਰ ਹੋ ਕੇ ਬੈਠਾ ਵਾਂ ਤੇ ਆਪ ਅਜੇ ਤੱਕ ਨਹੀਂ ਆਉਣ ਡਈ। ਚੱਲ ਕੋਈ ਗੱਲ ਨਹੀਂ, ਇਹ ਆ ਵੀ ਭੈਣਾਂ ਦੇ ਘਰ ਜਾਣ ਦਾ ਚਾਅ ਵੀ ਹੁੰਦਾ ਹੈਗਾ, ਨਾਲੇ ਉਦਾਂ ਵੀ ਅੱਜ ਜਨਮ ਦਿਨ ਆ ਮੁੰਡੇ ਦਾ, ਫਿਰ ਖੁਸ਼ੀ ਦਾ ਮੌਕਾ ਵਾ ਤੇ ਮਨ ਨੂੰ ਚਾਅ ਤੇ ਹੁੰਦਾ ਹੀ ਆ ਨਾ। ਚੱਲ ਇਹਨੂੰ ਆਨਾ ਵੀ ਜਲਦੀ ਨਿਕਲ ਘਰੋਂ, ਹਜੇ ਰਾਹ 'ਚ ਸ਼ਹਿਰ ਵੀ ਰੁਕਣਾ ਵਾ, ਉੱਥੇ ਪਰ ਗਿਫਟ ਵੇਂਦਿਆਂ ਵੀ ਇਹਨੇ ਘੜੀ ਲਾ ਦੇਣੀ ਆ। ਤੇ ਨਾਲੇ ਜੇ ਕਿਸੇ ਦੇ ਘਰ ਟਾਈਮ ਨਾਲ ਪਹੁੰਚਾਂਗੇ ਤੇ ਤਦ ਹੀ ਫਾਇਦਾ ਵਾ ਵੀ ਅਗਲੇ ਨੂੰ ਪਤਾ ਲੱਗੇ ਉਹਦਾ ਭੈਣ ਭਰਾ ਆਇਆ ਵਾ। ਗੁਰਲੀਨ, ਆ ਟਾਈਮ ਵੇਖ ਲੈ ਕੀ ਹੋ ਗਿਆ, ਰੋਣ ਡਈ ਐ? ਉਹ ਕਮਲੀ ਹੋਇਆ, ਜੇ ਮੌਕਾ ਖੁਸ਼ੀ ਦਾ ਤਾਂ ਰੋ ਕੇ ਜਾਣਾ ਹੀ ਉੱਥੇ। ਹੋਇਆ ਕੀ ਆ?
ਹੋਣਾ ਕੀ ਆ, ਮੰਮੀ ਆਂਦੀ ਉੱਥੇ ਨਹੀਂ ਜਾਣਾ ਹੈਗਾ।
ਮੰਮੀ ਆਂਦੀ ਉੱਥੇ ਨਹੀਂ ਜਾਣਾ?
ਹਾਂਜੀ।
ਕਿਹੜੀ ਗੱਲ ਤੋਂ?
ਮੰਮੀ ਆਂਦੀ ਸਾਡੇ 'ਚ ਨਹੀਂ ਜਨਮ ਜਨਮ ਦਿਨ ਮਨਾਉਂਦੇ, ਤੁਹਾਡੇ 'ਚ ਹੀ ਮਨਾਉਂਦੇ ਹੈਗੇ ਆ।
ਤੇ ਮੰਮੀ ਨੇ ਕਹਿ ਤਾ ਤੇ ਫਿਰ ਕੀ ਆ? ਮੰਮੀ ਦੇ ਕਹਿਣਾ ਕਿਹੜਾ ਵੀ ਅਸੀਂ ਇੱਥੇ ਰੁਕ ਜਾਣਾ ਵਾ। ਜਿੱਥੇ ਜਾਣਾ ਉੱਥੇ ਤੇ ਅਸੀਂ ਜਾਣਾ ਹੀ ਆ।
ਜਾਣਾ ਤਾਂ ਹੈ ਵਾ, ਮੰਮੀ ਨੇ ਕਿਹਾ ਵਾ ਵੀ ਜੇ ਤੇ ਇਹ ਘਰ 'ਚ ਰਹਿਣਾ ਨਾ, ਜਿੱਦਾਂ ਮੈਂ ਨਹੀਂ ਉਦਾਂ ਹੀ ਮੰਨਣੀ ਪੈਣੀ ਆ।
ਮੰਮੀ ਵੀ ਨਾ ਕਿਤੇ ਵੀ ਜਾਣ ਲੱਗਿਆ ਇਹਨਾਂ ਨੇ ਕੋਈ ਨਾ ਕੁਝ ਕਰਨਾ ਹੀ ਆ ਵੀ ਅਗਲਾ ਆਪਣਾ ਖੁਸ਼ ਮੱਥੇ ਨਾ ਕਿਤੇ ਚੱਲ ਜਾਏਗਾ। ਤੇ ਚੱਲ ਗੁਰਲੀਨ, ਤੂੰ ਕੀ ਬਣਾ ਲਿਆ ਆਪਣੇ ਮੂੰਹ ਦਾ? ਹੁਣ ਏਦਾਂ ਜਾਏਂਗੀ ਤਾਂ ਉੱਥੇ ਸਾਰੇ ਰਿਸ਼ਤੇਦਾਰ ਇਕੱਠੇ ਹੋਏ ਹੋਣੇ। ਅੱਜ ਕੱਲ ਸਾਰੇ ਅਗਲੇ ਜੱਜਮੈਂਟ ਕਰ ਲੈਂਦੇ ਆ ਵੀ ਕੋਈ ਖੁਸ਼ ਆਇਆ ਕਿ ਜਾਂ ਕਿਹੜੇ ਮੂੰਹ ਆਇਆ ਵਾ।
ਮੈਂ ਸੱਚ ਪੁੱਛਣਾ ਨਾ ਬੜਾ ਹੀ ਖੁਸ਼ ਸੀ ਵੀ ਚੱਲ ਅਸੀਂ ਜਾਣਾ ਵਾ, ਚਾਅ ਹੀ ਵੱਖਰਾ ਸੀ ਤੇ ਚੱਲ ਭੈਣ ਭਰਾ ਸਾਰੇ ਮਿਲ ਲਾਂਗੇ।
ਉਹ ਨਾਲੇ ਇਹੋ ਤੇ ਨੇੜੇ ਦੀਆਂ ਰਿਸ਼ਤੇਦਾਰੀਆਂ ਹੁੰਦੀਆਂ ਨੇ ਤੇ ਜਾਣਾ ਬਣਦਾ ਵੀ ਆ। ਤੇ ਕਿਹੜਾ ਨਾਲੇ ਰੋਜ਼ ਕੋਈ ਮੂੰਹ ਚੁੱਕ ਕੇ ਤੁਰਿਆ ਵਾ।
ਮੰਮੀ ਮੰਮੀ ਨੀ ਨਾ ਇਹ ਗੱਲ ਨੂੰ ਸਮਝਦੇ ਹੈਗੇ, ਆਂਦੀ ਵਾਧੂ ਦਾ ਤੁਸੀਂ ਖਰਚਾ ਕਰਕੇ ਆ ਜਾਣਾ ਤੇ ਜਿਹੜਾ ਉੱਥੇ ਕੇਕ ਖਾਣਾ ਵਾ ਇੱਥੇ ਲਵ ਕੋ ਮੰਗਾ ਲਾ।
ਗੱਲ ਕੇਕ ਖਾਣ ਦੀ ਨਹੀਂ ਹੁੰਦੀ ਹੈਗੀ। ਜੇ ਕਿਸੇ ਦੇ ਘਰ ਅੱਜ ਜਾਵਾਂਗੇ ਨਾ ਗੁਰਲੀਨ ਆਪਾਂ, ਤੇ ਤਾਦੀ ਮੁੜ ਕੇ ਕੱਲ ਨੂੰ ਅਗਲਾ ਵੀ ਸਾਡੇ ਘਰ ਆਊਗਾ। ਤੇ ਜੇ ਅੱਜ ਅਸੀਂ ਮੱਥੇ ਤੂੜੀ ਪਾ ਲਾਂਗੇ ਨਾ, ਤੇ ਮੁੜ ਕੇ ਕੋਈ ਨਹੀਂ ਦੁੱਖ ਸੁੱਖ ਵਿੱਚ ਆਉਂਦਾ ਹੁੰਦਾ। ਅਗਲਾ ਨਾ ਹੁੰਦਾ ਇਹ ਇਕੱਲੇ ਮੁਮਤਾਜ ਆ, ਆਪੇ ਹੀ ਰਹਿਣਾ।
ਇਹੋ ਗੱਲ ਤੇ ਮੈਂ ਮੰਮੀ ਨੂੰ ਕਹੀ ਆ ਤੇ ਮੰਮੀ ਆਂਦੀ ਤੂੰ ਮੇਰੇ ਨਾਲੋਂ ਬਹੁਤੀ ਨਹੀਂ ਸਿਆਣੀ ਹੈਗੀ।
ਤੇ ਚੱਲ ਠੀਕ ਆ, ਮੇਰੀ ਗੱਲ ਸੁਣ, ਹੁਣ ਤੂੰ ਰੋਣਾ ਧੋਣਾ ਬੰਦ ਕਰ ਤੇ ਉੱਠ ਆਪਾਂ ਚੱਲੀਏ।
ਲਵ, ਮੈਂ ਨਹੀਂ ਜੀ ਜਾਣਾ ਹੈਗਾ, ਪਹਿਲਾਂ ਨਾ ਤੁਸੀਂ ਮੰਮੀ ਨੂੰ ਪੁੱਛ ਲਓ, ਕਿਉਂਕਿ ਉਦਣ ਵੀ ਮੇਰੀ ਮੰਮੀ ਨੂੰ ਬੁਲਾ ਕੇ ਨਾ ਕਿੰਨੀ ਮੰਮੀ ਨੇ ਬੇਇੱਜ਼ਤੀ ਕੀਤੀ ਹੈਗੀ।
ਗੁਰਲੀਨ, ਫੇਰ ਹੁਣ ਮੰਮੀ ਕੋਲ ਜਾਵਾਂਗਾ ਪਹਿਲਾਂ, ਤੇ ਮੰਮੀ ਨੇ ਕਿਹੜਾ ਤੈਨੂੰ ਪਤਾ ਵੀ ਕਹਿ ਦੇਣਾ ਹੁਣ ਵੀ ਚੱਲ ਜਾ ਪੁੱਤ ਹੋਇਆ। ਮੰਮੀ ਤੇ ਤੈਨੂੰ ਪਤਾ ਅੱਗੇ ਜਦੋਂ ਕਿਤੇ ਸਹੁਰਿਆਂ ਦੀ ਰਿਸ਼ਤੇਦਾਰੀ 'ਚ ਕੇਸ 'ਚ ਵੀ ਮੈਂ ਕਹਿ ਨਾ ਕਿਤੇ ਚੱਲਿਆ ਵਾਂ, ਤੇ ਉਸੇ ਵੇਲੇ ਉਹਨਾਂ ਨੂੰ ਪਤਾ ਨਹੀਂ ਕੀ ਹੁੰਦਾ, ਉਹਨਾਂ ਦਾ ਪਾਰਾ ਹੀ ਹਾਈ ਹੋ ਜਾਂਦਾ ਵਾ।
ਪਰ ਯਾਰ ਏਦਾਂ ਨਹੀਂ ਹੋਣਾ ਚਾਹੀਦਾ, ਅਸੀਂ ਤੇ ਕਿ ਨੌਵਾਂ ਫਰਕ ਨਹੀਂ ਸਮਝਦੀਆਂ ਵੀ ਇਹ ਸਾਡੀ ਆਪਣੀ ਰਿਸ਼ਤੇਦਾਰੀ ਆ ਜਾਂ ਤੁਹਾਡੀ ਆ, ਅਸੀਂ ਤੇ ਤੁਹਾਡੀ ਨੂੰ ਵੀ ਆਪਣੀ ਸਮਝਦੀਆਂ ਵਾ।
ਉਹ ਗੱਲ ਹੀ ਨਹੀਂ ਤੇ ਆਪੋ ਆਪਣੀ ਸੋਚ ਆ ਨਾ। ਹੁਣ ਜਿੱਦਾਂ ਕੋਈ ਇਨਸਾਨ ਸੋਚਦਾ ਵਾ, ਉਹਨੂੰ ਕਿੱਦਾਂ ਕੋਈ ਸਮਝਾਵੇ? ਇਹ ਤੇ ਆਪਣੇ ਆਪ ਬੰਦੇ ਨੂੰ ਚਾਹੀਦਾ ਵਾ ਵੀ ਰਿਸ਼ਤੇਦਾਰੀਆਂ ਜਿਹੜੀਆਂ ਉਹ ਮਿਲਣ ਗਿਲਣੀ ਹੁੰਦੀਆਂ ਨੇ।
ਤੁਸੀਂ ਨਾ ਜਾਓ, ਮੇਰੇ ਕਹਿਣ ਤੇ ਇੱਕ ਵਾਰੀ ਨਾ ਮੰਮੀ ਨੂੰ ਪੁੱਛ ਕੇ ਆਓ, ਨਹੀਂ ਤੇ ਮੈਂ ਨਹੀਂ ਜੀ ਜਾਣਾ ਹੈਗਾ, ਤੁਸੀਂ ਇਕੱਲੇ ਬੇਸ਼ੱਕ ਚੱਲ ਜਾਓ।
ਮੈਂ ਇਕੱਲਾ ਉੱਥੇ ਕੀ ਦੱਸ ਮੂੰਹ ਦਿਖਾਵਾਂਗਾ ਜਾ ਕੇ? ਤੇਰੀ ਭੈਣ ਉੱਥੇ ਪੁੱਛੇਗੀ ਵੀ ਉਹ ਆਈ ਨਹੀਂ ਤੇ ਮੈਂ ਕੀ ਕਵਾਂਗਾ ਉੱਥੇ? ਚੰਗੇ ਲੱਗੀਦਾ ਏਦਾਂ? ਮੈਂ ਨਹੀਂ ਜਾਣਾ ਹੈਗਾ ਇਕੱਲੇ ਨੇ, ਸਿੱਧੀ ਗੱਲ ਹੀ ਜਾਣਾ ਤੇ ਦੋਵਾਂ ਨੇ ਜਾਣਾ ਵਾ।
ਜੇ ਤੁਸੀਂ ਮੈਨੂੰ ਨਾਲ ਖੜਨਾ ਨਾ ਤਾਂ ਮੰਮੀ ਨੂੰ ਪੁੱਛ ਆਓ, ਮੈਨੂੰ ਨਹੀਂ ਲੱਗਦਾ ਮੰਮੀ ਨੇ ਮੰਨਣਾ ਹੈਗਾ।
ਗੱਲੀ ਨੇ ਮੇਰਾ ਮੇਰਾ ਨਹੀਂ ਮਨ ਕਰਨ ਡਿਆ ਮੰਮੀ ਨੂੰ ਪੁੱਛਣ ਨੂੰ। ਮੈਂ ਤਾਂ ਚੱਲ ਗਾ ਉੱਠ ਚੱਲੀਏਗਾ। ਪੁੱਛਣਾ ਕੀ ਹੋਣਾ ਤੇ
ਮੈਂ ਨਹੀਂ ਜੀ ਜਾਣਾ ਹੈਗਾ ਜਿੰਨ ਤੱਕ ਮੰਮੀ ਨਾ ਕਹਿਣਗੇ ਮੈਨੂੰ।
ਉਹ ਚੱਲ ਠੀਕ ਆ ਬਾਬਾ, ਤੂੰ ਮੂੰਹ ਮਾ ਆਪਣਾ ਨਾ ਜਰਾ ਧੋ ਤੇ ਫਿਰ ਆਪਾਂ ਚੱਲੀਏ, ਤੇ ਮੈਂ ਉਹਨਾਂ ਤੱਕ ਮੰਮੀ ਨੂੰ ਪੁੱਛਾਂ। ਤੂੰ ਹੁਣ ਆ ਨਾ ਐਵੇਂ ਅੱਥਰੂ ਗੱਡੀ 'ਚ ਵੀ ਜਾਂਦਾ ਸੁੱਟਦੀ ਨਾ ਜਾਈ ਹੈਗਾ।
ਪਰ ਮੈਨੂੰ ਨਹੀਂ ਉਮੀਦ ਹੈਗੀ ਮੰਮੀ ਨੇ ਜਿੱਦਾਂ ਕਲੇਸ਼ ਪਾ ਲਿਆ ਵਾ ਜਾਣ ਦੇਣਗੇ।
ਮੰਮੀ, ਤੁਹਾਡੇ ਵਾਲੀ ਵੀ ਹੱਦ ਹੋਈ ਆ। ਕਿਤੇ ਵੀ ਜਾਣਾ ਹੋਏ, ਤੁਸੀਂ ਨਾ ਹੱਥ ਦੇ ਮੱਥੇ ਜਾਣ ਦਿਓ।
ਕੀ ਹੋ ਗਿਆ? ਕਿਉਂ, ਕੀ ਹੋ ਗਿਆ ਵਾ?
ਆ ਤੁਹਾਨੂੰ ਤਾਂ ਕਿਸੇ ਗੱਲ ਦਾ ਪਤਾ ਹੀ ਨਹੀਂ ਹੈਗਾ ਕੀ ਹੋਇਆ ਵਾ। ਉਧਰ ਵੇਖੋ ਜਾ ਕੇ, ਉਹਦਾ ਰੋ ਰੋ ਕੇ ਹਾਲ ਕਿੱਦਾਂ ਆਇਆ ਵਾ।
ਕੀ ਰੋ ਰੋ ਕੇ ਹਾਲ ਹੋਇਆ ਆ? ਕੀ ਅਹ, ਪਖੰਡ ਹੋਇਆ ਕਿ ਜਨਮ ਦਿਨ ਤੇ ਜਾਣਾ, ਜਨਮ ਦਿਨ ਤੇ ਜਾਣਾ?
ਉਹ ਮੰਮੀ, ਇਦਾਂ ਨਹੀਂ ਕਰੀਦਾ ਹੋਈਦਾ, ਕੁਝ ਆਪਣੇ ਆਪ ਹੀ ਸਮਝੀਦਾ ਹੋਈਦਾ, ਚੰਗੇ ਲੱਗੀਦਾ ਇਦਾਂ?
ਤੁਹਾਡੇ ਨਹੀਂ ਜਨਮ ਦਿਨ ਆਏ? ਆਪਾਂ ਤੇ ਮਨਾਏ ਨਹੀਂ, ਆਪਾਂ ਤੇ ਸੱਦਿਆ ਨਹੀਂ। ਗੁਰਦੁਆਰੇ ਜਾਈਦਾ ਤੇ ਮੱਥਾ ਟੇਕ ਆਇਆ। ਪਖੰਡ ਕਰਦੀ ਦੁਨੀਆ ਹੁਣ।
ਮੰਮੀ, ਹੌਲੀ ਬੋਲੋ, ਇਦਾਂ ਨੇ ਸੁਣ ਲਿਆ ਫੇਰ ਤੇ ਕੀ ਉੱਤੇ ਬੀਤੇਗੀ। ਉਹਦੇ ਭੈਣ ਦੇ ਮੁੰਡੇ ਦਾ ਵਾ ਜਨਮ ਦਿਨ, ਕਿ ਇਹ ਨਹੀਂ ਹੈ ਵੀ ਤੀਜੀ ਚੌਥੀ ਗਾਂਹ ਦੀ ਗਾਂਹ ਰਿਸ਼ਤੇਦਾਰੀ ਦਾ ਵਾ। ਇਦਾਂ ਨਹੀਂ ਚੰਗੇ ਲੱਗੀਦਾ ਹੈਗਾ। ਨਾਲੇ ਖੁਸ਼ੀ ਨਾਲ ਵਿਚਾਰੀ ਉਹ ਕਰਨ ਲੱਗਾ ਕੋਈ ਪ੍ਰੋਗਰਾਮ ਤੇ ਇਹੋ ਜਿਹਾ ਨਹੀਂ ਕਰੀਦਾ ਇਹਦਾ ਵਿੱਚ ਮਸਲਾ।
ਜਦੋਂ ਮੈਂ ਕਹਿਤਾ ਕਿ ਨਹੀਂ ਜਾਣਾ ਤਾਂ ਨਹੀਂ ਜਾਣਾ। ਬਾਹਰ ਇੰਨਾ ਕੰਮ ਧੰਦਾ ਵਾ, ਤੂੰ ਝੋਨੇ ਦੀ ਕੋਈ ਦਵਾਈਆਂ ਪਾਉਣ ਵਾਲੀਆਂ, ਖਾਦ ਪਾਉਣ ਵਾਲੀ ਆ, ਉਹ ਨੀ ਤੈਨੂੰ ਪਤਾ?
ਉਹ ਮੰਮੀ, ਸਾਰਾ ਮੈਨੂੰ ਪਤਾ ਵਾ। ਇੱਕ ਦਿਨ ਨਾ ਕਿਤੇ ਨਾ ਕਿਤੇ ਪਹਾੜ ਡਿੱਗ ਚੱਲਿਆ। ਤੇ ਬਾਕੀ ਇਹ ਆ ਵੀ ਅਸੀਂ ਕਿਹੜਾ ਨਿੱਤ ਉਹਨਾਂ ਕੋ ਤੁਰੇ ਆ, ਮੇਰੇ ਹਿਸਾਬ ਨਾਲ ਛੇ ਸੱਤ ਮਹੀਨੇ ਚੱਲੇ ਆ।
ਹਾਂ, ਉਜਾੜ ਦੋ ਘਰ, ਬਸ ਮਨਾਓ ਜਾ ਕੇ ਤੇ ਜਨਮ ਦਿਨ।
ਮੰਮੀ, ਕਿੱਥੇ ਘਰ ਉੱਜੜ ਚੱਲੇ ਆ? ਸਾਰਾ ਕੁਝ ਤੇ ਠੀਕ ਠਾਕ ਚੱਲਣ ਡਿਆ ਵਾ।
ਪੈਸਾ ਜਾੜਨਾ, ਬਸ ਪੈਸਾ ਹੀ ਜਾੜਨਾ।
ਰੱਬ ਦਾ ਸ਼ੁ- ਤੇ ਹਾਂ ਮੰਮੀ, ਦੱਸ ਹੁਣ, ਉਹ ਜੇ ਆਪਾਂ ਕਿਸੇ ਦੇ ਘਰ ਮੰਮੀ ਕਰਕੇ ਆਵਾਂਗੇ ਤੇ ਕੋਈ ਐਡਾ ਮੂਰਖ ਨਹੀਂ ਹੁੰਦਾ। ਕੱਲ ਨੂੰ ਸਾਡੇ ਘਰ ਵੀ ਕੋਈ ਖੁਸ਼ੀ ਦਾ ਪ੍ਰੋਗਰਾਮ ਹੋਊਗਾ ਤੇ ਅਗਲੇ ਦੁੱਗਣਾ ਚੌਗੁਣਾ ਕਰਕੇ ਜਾਂਦੇ ਆ। ਅੱਜ ਕੱਲ ਕੋਈ ਨਿਆਣਾ ਨਹੀਂ ਆ।
ਵੇਖ ਲੈ ਮੈਂ ਦੁੱਗਣੇ ਚੁੱਗਣੇ ਕਰਨ ਵਾਲੇ ਵੇਖ ਲਏ ਆ।
ਮੰਮੀ, ਤੁਸੀਂ ਤਾਂ ਮੰਨਣੀ ਨਹੀਂ ਮੇਰੀ, ਮੈਂ ਉਹਨੂੰ ਲੈ ਕੇ ਤੇ ਚੱਲਿਆ ਜੀ।
ਖਲੋ ਜਾ ਫਿਰ, ਮੇਰੀ ਇੱਕ ਮਿੰਟ ਗੱਲ ਸੁਣ। ਜੇ ਤੇ ਜਾਣਾ ਹੀ ਆ ਨਾ, ਨਹੀਂ ਮੰਨਣੀ ਤੇ ਫਿਰ ਪੈਸਾ ਉਹਨੂੰ ਨਹੀਂ ਕੋਈ ਫੜਾਉਣਾ, ਆਪ ਰੁਪਈਆ ਦੋ ਸੌ ਦੇ ਦੀ।
ਮੰਮੀ, ਉਹ ਤਾਂ ਮੈਂ ਮੌਕਾ ਵੇਖਾਂਗਾ।
ਬਸ ਉਹਨੂੰ ਅੰਦਰ ਵੜ ਕੇ ਪੱਟੀ ਪੜਾਤੀ ਆ। ਇਹ ਹੋਣੀ ਨਹੀਂ ਮੇਰੀ ਸੁਣਦਾ ਤੇ ਅੱਗੇ ਇਹਨੇ ਮੇਰੀ ਕਿੱਥੋਂ ਸੁਣਨੀ ਹੈ?
ਗੁਰਲੀਨ, ਵੇਲਾ ਕਿੰਨਾ ਟਾਈਮ ਹੋ ਗਿਆ ਜੀ। ਤੇ ਨਾਲੇ ਮੇਰੀ ਗੱਲ ਸੁਣ, ਹੁਣ ਮੂਡ ਮਾੜਨਾ ਠੀਕ ਕਰ ਲਾ।
ਠੀਕ ਹੀ ਆ, ਮੂਡ ਨੂੰ ਕੀ ਆ।
ਆਹੋ, ਹੱਸਦੇ ਮੱਥੇ ਜਾਈਏ ਕਿਸੇ ਦੇ ਘਰ, ਕਿਉਂਕਿ ਕਿਸੇ ਦਾ ਚਾਵਾਂ ਖੁਸ਼ੀਆਂ ਨਾਲ ਕਿੱਡਾ ਆਇਆ ਹੁੰਦਾ ਤਿਉਹਾਰ, ਤੇ ਆਪਾਂ ਵਿੱਚ ਜਾ ਕੇ ਉਹ ਜੀ ਭਸੂੜੀ ਪਾ ਦਈਏ ਤੇ ਚੰਗੇ ਨਹੀਂ ਲੱਗੀਦਾ ਹੈਗਾ।
ਨਹੀਂ ਨਹੀਂ, ਚਲੋ।
ਗੁਰਲੀਨ, ਤੂੰ ਮੈਨੂੰ ਖੁਸ਼ ਨਹੀਂ ਲੱਗਦੀ ਹੈਗੀ, ਤੇ ਜੇ ਇਦਾਂ ਹੀ ਉੱਥੇ ਢਿੱਲੀ ਢਿੱਲੀ ਰਹੀ ਨਾ ਤੇ ਝੱਟ ਉਹਨਾਂ ਨੂੰ ਪਤਾ ਲੱਗ ਜਾਣਾ ਵੀ ਕੋਈ ਗੱਲ ਹੈਗੀ ਆ। ਬਾਕੀਆਂ ਦੀ ਤੇ ਛੱਡ, ਤੇਰੀ ਮੰਮੀ ਨੇ ਝੱਟ ਸਮਝ ਜਾਣਾ। ਤੇ ਨਹੀਂ ਇਦਾਂ ਚੰਗੇ ਲੱਗੀਦਾ। ਜਿਹੜੀ ਗੱਲ ਹੋ ਗਈ ਆ ਉਹਨੂੰ ਇੱਥੇ ਛੱਡ ਦੇ।
ਨਹੀਂ, ਮੈਂ ਕਦੋਂ ਮੰਮੀ ਹੁਣਾਂ ਨੂੰ ਦੱਸਣਾ ਵਾ? ਦੱਸ ਕੇ ਤਾਂ ਉਹਨਾਂ ਵਿਚਾਰਿਆਂ ਨੂੰ।
ਨਾ ਮੰਮੀ ਨੂੰ ਗੱਲ ਕਰੀ, ਨਾ ਆਪਣੀ ਭੈਣ ਨਾਲ ਗੱਲ ਕੋਈ ਕਰੀ, ਕਿਉਂਕਿ ਅੱਜ ਉਹ ਮੌਕਾ ਇਹਨਾਂ ਗੱਲਾਂ ਦਾ ਨਹੀਂ ਹੈਗਾ। ਤੇ ਚਲੀ ਹੁਣ, ਅੱਗੇ ਲੇਟ ਹੋਣ ਡੇ ਆ।
ਚਲੋ।
ਗੱਡੀ ਨਾ ਸੱਚ ਮੈਨੂੰ ਚੇਤਾ ਆ ਗਿਆ ਵੀ ਰਾਜ ਕਿੱਥੇ ਰੁਕਣਾ ਮੈਨੂੰ ਦੱਸ ਦੇ। ਜੇ ਤੇ ਫਤਿਹਗੜ੍ਹ ਰੁਕਣਾ ਵਾ ਤਦ ਵੀ ਠੀਕ ਆ, ਤੇ ਨਹੀਂ ਤਾਂ ਉੱਦਾਂ ਅੰਮ੍ਰਿਤਸਰ ਵੀ ਵਧੀਆ ਚੀਜ਼ ਮਿਲ ਜਾਣੀ ਆ।
ਕੋਈ ਗੱਲ ਨਹੀਂ, ਜਿੱਥੇ ਤੁਹਾਡਾ ਦਿਲ ਕਰੇਗਾ ਨਾ ਉੱਥੇ ਰੁਕ ਜਾਂਗੇ।
ਨਹੀਂ, ਮੇਰੇ ਦਿਲ ਦੀ ਗੱਲ ਨਹੀਂ ਹੈਗੀ, ਮੇਰੇ ਕਹਿਣ ਤੋਂ ਭਾਵੇਂ ਇੱਕ ਤੁਹਾਡਾ ਟਾਈਮ ਬਚ ਜੇ ਕਿਉਂਕਿ ਆਪਾਂ ਲੇਟ ਹੋ ਗਏ ਆ, ਔਰ ਦੂਜਾ ਇਹ ਆ ਵੀ ਵੇਖੋ ਜਿਹਨੂੰ ਬੱਚੇ ਨੂੰ ਕੋਈ ਗਿਫਟ ਦੇਣਾ ਵਾ ਤੇ ਉਹ ਵੀ ਚੀਜ਼ ਚੰਗੀ ਲੱਗੇ, ਪੈਸੇ ਤੇ ਖਰਚਣੇ ਆ।
ਆਹੋ, ਕੋਈ ਗੱਲ ਨਹੀਂ, ਮੈਂ ਤੇ ਕਹਿਣ ਡਈ ਆ ਬਟਾਲਿਓਂ ਲੈ ਲਾਂਗੇ, ਉਧਰ ਤੇ ਨਹੀਂ ਜਾਣਾ ਆਪਾਂ?
ਬਟਾਲੇ ਨਹੀਂ ਯਾਰ ਮੈਂ ਜਾਣਾ ਹੁਣ, ਇੱਧਰੋਂ ਸਿੱਧਾ ਵਾ ਫਤਿਹਗੜ੍ਹ ਤੋਂ ਸਿੱਧਾ ਅੰਮ੍ਰਿਤਸਰ, ਬਟਾਲੇ ਆਪਾਂ ਕੀ ਕਰਨ ਜਾਵਾਂਗੇ ਯਾਰ, ਇੱਥੇ ਵੇਖ ਲੈਨੇ ਕਿਤੇ।
ਚੱਲ ਫਤਿਹਗੜ੍ਹ ਨਹੀਂ, ਫਿਰ ਅੰਮ੍ਰਿਤਸਰ ਹੀ ਵੇਖ ਲਾਂਗੇ।
ਚੱਲ ਠੀਕ ਹੈ ਬਾਬਾ, ਜਿੱਦਾਂ ਤੂੰ ਕਹਿੰਦੀ ਉਦਾਂ ਕਰ ਲੈਨੇ ਆ। ਤੇ ਨਾਲੇ ਜੇ ਕੋਈ ਹੋਰ ਵੀ ਚੀਜ਼ ਲੈਣੀ ਹੋਈ ਤਾਂ ਉਹ ਵੀ ਦੱਸ ਦੀ। ਤੂੰ ਹੁਣ ਚਿਹਰੇ ਤੇ ਨਾ ਹਾਸਾ ਲੈ ਆ ਥੋੜਾ ਜਿਹਾ, ਕੋਈ ਹਾਲ ਨਹੀਂ ਸਾਡੇ ਘਰ ਦਾ ਵੀ।
ਤਾਈ ਜੀ, ਲਵ ਵੀਰ ਜੀ ਘਰੇ ਹੀ ਆ?
ਹਾਂ, ਕੀ ਕਹਿਣਾ ਉਹਨੂੰ? ਜਿਹੜੀ ਗੱਲ ਕਰਨੀ ਤੂੰ ਮੇਰੇ ਨਾਲ ਕਰ।
ਸਾਡਾ ਨਾ ਸਿਲੰਡਰ ਖਤਮ ਹੋ ਗਿਆ ਸੀ ਤੇ ਮੈਂ ਵੀਰ ਜੀ ਨੂੰ ਕਹਿਣਾ ਸੀ ਕਿ ਭਰਾ ਲਿਆਉਂਦੇ।
ਤੇ ਵੀਰ ਜੀ ਕੋਲ ਭਰਾਵੇ, ਆਪਣੇ ਪਿਓ ਨੂੰ ਆਖੋ ਭਰਾ ਕੇ ਲਿਆਵੇ, ਅਸੀਂ ਨੌਕਰ ਥੋੜੇ ਲੱਗੇ ਆ ਤੁਹਾਡੇ।
ਉਹ ਅਹ, ਡੈਡੀ ਜੀ ਨਾ ਡਿਊਟੀ ਤੇ ਗਏ ਸੀ ਤੇ ਗੱਡੀ ਜਿਹੜੀ ਸੀ ਨਾ ਉਹ ਕੱਲ ਲੰਘ ਗਈ ਤੇ ਕੱਲ ਸਾਡੇ ਕੋਲ ਪੈਸਾ ਨਹੀਂ ਸੀ ਕੋਈ ਹੈਗਾ ਤੇ ਹੁਣ ਤਿੰਨ ਚਾਰ ਦਿਨ ਗੱਡੀ ਨਹੀਂ ਆਉਣੀ ਤੇ ਮੈਂ ਸੋਚਿਆ ਚੱਲ ਲਵ ਵੀਰ ਜੀ ਨੂੰ ਕਹਿੰਦੇ ਆ, ਡੈਡੀ ਵੀ ਘਰੇ ਨਹੀਂ ਹੈਗੇ।
ਤੇ ਪਹਿਲਾਂ ਇੰਨਾ ਕੁ ਧਿਆਨ ਰੱਖਿਆ ਕਰੋ ਨਾ। ਉਹ ਗਿਆ ਹੁਣ ਆਪਣੀ ਸਾਲੀ ਕੋਲ ਤੇ ਉਹਨੇ ਹਾਲੇ ਦੋ ਤਿੰਨ ਦਿਨ ਨਹੀਂ ਆਉਣਾ। ਮੈਂ ਉਹਨਾਂ ਨੂੰ ਆਖਿਆ ਵੀ ਤੁਸੀਂ ਘੁੰਮ ਘੰਮ ਕੇ ਆਇਓ।
ਤਾਈ ਜੀ, ਤੁਹਾਡੇ ਕੋਲ ਨੀ ਕੋਈ ਭਰਿਆ ਸਿਲੰਡਰ ਹੈਗਾ? ਜਦੋਂ ਸ- ਅਸੀਂ ਭਰਾ ਲਿਆਵਾਂਗੇ ਉਹ ਤੁਹਾਨੂੰ ਦੇ ਦਾਂਗੇ।
ਰੱਖਿਆ ਤੇ ਸਹੀ ਮੈਂ ਭਰਾ ਕੇ, ਪਰ ਜੇ ਸਾਡਾ ਖਤਮ ਹੋ ਗਿਆ ਤੇ ਫੇਰ ਅਸੀਂ ਕੀ ਕਰਾਂਗੇ? ਤੇ ਤੁਸੀਂ ਚੁੱਲ੍ਹੇ ਤੇ ਕੰਮ ਕਰਨ ਹੋ, ਅੱਗੇ ਚੁੱਲ੍ਹੇ ਤੇ ਹੀ ਕਰਦੀਆਂ ਹੁੰਦੀਆਂ ਸੀ, ਸਿਲੰਡਰ ਤੇ ਹੁਣ ਹੀ ਲਿਆ ਕੇ ਦਿੱਤਾ ਤੁਹਾਨੂੰ ਹਾਲੇ।
ਉਹ ਤੇ ਠੀਕ ਹੈ ਤਾਈ ਜੀ ਤੁਹਾਡੀ ਗੱਲ, ਪਰ ਇਹ ਆ ਨਾ ਕਿ ਹੁਣ ਮੀਂਹ ਹਨੇਰੀ ਕਣੀ ਦਾ ਵੀ ਨਹੀਂ ਪਤਾ ਹੈਗਾ ਤੇ ਬੱਦਲ ਵੀ ਹੋਇਆ ਵਾ, ਡੈਡੀ ਦੀ ਨਾ ਰੋਟੀ ਲੇਟ ਹੋ ਜਾਂਦੀ ਆ, ਫਿਰ ਤਾਂ ਅਸੀਂ ਤੁਹਾਡੇ ਕੋਲ ਮੰਗਣ ਡੇ ਹਾਂ ਸਿਲੰਡਰ।
ਹਾਂ, ਤੇ ਇੰਨਾ ਕੁ ਫਿਕਰ ਪਹਿਲਾਂ ਕਰਿਆ ਕਰੋ, ਫਿਰ ਪਹਿਲਾਂ ਹੀ ਭਰਾ ਕੇ ਰੱਖਿਆ ਕਰੋ, ਜੇ ਤੁਸੀਂ ਇੰਨੀਆਂ ਹੀ ਸੋਹਲ ਬਣਨਾ, ਚੁੱਲ੍ਹੇ ਤੇ ਕੰਮ ਨਹੀਂ ਕਰਨਾ।
ਤਾਈ ਜੀ, ਪਹਿਲਾਂ ਤੇ ਅਸੀਂ ਧਿਆਨ ਰੱਖਦੇ ਹੀ ਹੁੰਨੇ ਹਾਂ, ਪਹਿਲਾਂ ਤੇ ਅਸੀਂ ਸਿਲੰਡਰ ਤੇ ਸਿਲੰਡਰ ਭਰਾ ਲੈਂਦੇ ਹਾਂ, ਪਰ ਆ ਪਹਿਲੀ ਵਾਰੀ ਸਾਡੇ ਕੋਲ ਗਲਤੀ ਹੋਈ ਜਿਹੜਾ ਸਾਨੂੰ ਚੇਤਾ ਨਹੀਂ ਰਿਹਾ।
ਹਾਂ, ਤੇ ਗਲਤੀ ਹੋਈ ਤੇ ਜਾ ਫਿਰ, ਹੈ ਨਹੀਂ ਸਿਲੰਡਰ।
ਚਲੋ ਕੋਈ ਨਹੀਂ, ਨਹੀਂ ਦੇਣਾ ਤੇ। ਜੀ ਜਾਲੇ ਲਾਉਣ ਡੇ ਹੋ?
ਹਾਂ, ਮੈਂ ਕਿਹਾ ਚੱਲ ਲਾ ਹੀ ਦਿੰਨੀ ਆ।
ਮੈਂ ਵੀ ਸੋਚਣ ਡਈ ਹਾਂ ਇੱਕ ਦਿਨ, ਚੱਲ ਚੰਗਾ ਕੀਤਾ ਤੁਸੀਂ ਲਾ ਤੇ, ਵੈਸੇ ਬੁਰਾ ਵੀ ਬੜਾ ਲੱਗਣ ਡਿਆ ਸੀ।
ਆਹੋ ਆਹੋ, ਮੈਂ ਤਾਂ ਹੀ ਕਿਹਾ।
ਚੱਲ ਤੁਸੀਂ ਇਹ ਫਿਰ ਸਾਰੇ ਕਰ ਲਿਓ, ਕਮਰਿਆਂ 'ਚ ਵੀ ਕਰ ਲਿਓ ਤੇ ਮੈਂ ਝਾੜੂ ਪੋਚਾ ਕਰ ਲਾਂਗੀ।
ਠੀਕ ਹੈ, ਕੋਈ ਗੱਲ ਨਹੀਂ।
ਤੇ ਨਾਲੇ ਮੈਂ ਹੁਣ ਤਾਈ ਹੁਣਾਂ ਘਰੋਂ ਹੋ ਕੇ ਆਈ ਆ ਤੇ ਮੈਂ ਸੋਚਿਆ ਸੀ ਨਾ ਕਿ ਸਿਲੰਡਰ ਕਵਾਂਗੀ ਵੀਰ ਜੀ ਨੂੰ ਭਰਾ ਕੇ ਲੈ ਆਉਣਗੇ, ਤੇ ਤਾਈ ਕਹਿੰਦੀ ਉਹ ਤੇ ਵਾਂਢੇ ਗਏ ਆ।
ਵਾਂਢੇ ਗਏ ਨੇ? ਉਹ ਕਿੱਥੇ ਚਲ ਗਏ ਆ?
ਉਹ ਨਾ ਅਹ, ਵੀਰ ਜੀ ਆਪਣੀ ਨਾ ਸਾਲੀ ਪਿੰਡ ਗਏ ਆ, ਉਹਨਾਂ ਦੀ ਨਾ ਸਾਲੀ ਦੇ ਮੁੰਡੇ ਦਾ ਜਨਮ ਦਿਨ ਸੀਗਾ ਤੇ ਨਾਲ ਹੀ ਭਾਬੀ ਗਈ ਆ ਫਿਰ।
ਅੱਛਾ ਅੱਛਾ, ਠੀਕ ਆ।
ਤੇ ਹੁਣ ਉਹਨਾਂ ਤੇ ਆਂਦੇ ਦੋ ਤਿੰਨ ਦਿਨ ਨਹੀਂ ਆਉਣਾ ਤੇ ਗੱਡੀ ਵੀ ਦੋ ਤਿੰਨ ਦਿਨ ਨਹੀਂ ਆਉਣੀ, ਤੇ ਫਿਰ ਅਸੀਂ ਕੀ ਕਰਾਂਗੇ ਹੁਣ?
ਠੀਕ ਆ।
ਤੇ ਕੋਈ ਗੱਲ ਨਹੀਂ ਸਮਣ, ਜੇ ਨਹੀਂ ਗੱਡੀ ਆਉਣੀ ਤੇ ਉਹ ਵੀ ਨਹੀਂ ਘਰ ਹੈਗੇ ਤੇ ਕੋਈ ਨਹੀਂ ਸਾਰ ਲਾਂਗੇ, ਅੱਗੇ ਵੀ ਆਪਾਂ ਕਰ ਹੀ ਲੈਂਦੇ ਹਾਂ ਚੁੱਲ੍ਹੇ ਤੇ ਕੰਮ, ਤੇ ਜੇ ਹੁਣ ਕਰ ਲਾਂਗੇ ਫਿਰ ਕਿਹੜੀ ਗੱਲ ਆ।
ਉਹ ਤੇ ਦੀਦੀ ਸਾਰ ਤੇ ਲਵਾਂਗੇ, ਪਰ ਜੇ ਮੀਂਹ ਕਣੀ ਆ ਗਈ, ਹਨੇਰੀ ਆ ਗਈ ਤੇ ਫਿਰ ਅਸੀਂ ਕੀ ਕਰਾਂਗੇ? ਫਿਰ ਅੱਗ ਵੀ ਨਹੀਂ ਬਲਣੀ ਚੁੱਲ੍ਹੇ ਤੇ। ਤੁਹਾਨੂੰ ਪਤਾ ਵੀ ਆ ਅੱਜ ਕਿੰਨੀ ਲੇਟ ਰੋਟੀ ਹੋ ਗਈ ਸੀ ਡੈਡੀ ਦੀ।
ਆਹੋ।
ਉਧਰੋਂ ਡੈਡੀ ਨੇ ਜਾਣਾ ਸੀ ਤੇ ਉਧਰੋਂ ਤੁਸੀਂ ਚੁੱਲ੍ਹੇ ਤੇ ਡੇ ਹੋ।
ਗੱਲ ਤੇ ਤੇਰੀ ਸਹੀ ਆ, ਅੱਜ ਵੀ ਕਿੰਨੀ ਹਵਾ ਵਗਣ ਦੀ ਸੀ ਨਾ ਤੇ ਅੱਗ ਬਲਣ ਨਹੀਂ ਸੀ ਡਈ।
ਹੂੰ
ਤੇ ਕੋਈ ਨਹੀਂ ਫਿਰ ਜਦੋਂ ਸਿਰ ਤੇ ਪਈ ਹੋਏ ਕੱਟਣੀ ਤੇ ਪੈਂਦੀ ਆ ਨਾ, ਔਖਾ ਸੌਖਾ ਟਾਈਮ ਕੱਢ ਲਾਂਗੇ।
ਉਹ ਤੇ ਕੋਈ ਨਹੀਂ, ਉਹ ਕੋਈ ਨਹੀਂ ਆ। ਮੈਂ ਇਦਾਂ ਕਰਾਂਗੀ ਕਿ ਡੈਡੀ ਨੂੰ ਜਦੋਂ ਆਉਣਗੇ ਨਾ, ਉਹਨਾਂ ਨੂੰ ਹੀ ਕਹਾਂਗੀ ਕਿ ਵੇਲੇ ਕੁ ਵੇਲੇ ਆਉਂਦੇ ਨਾ, ਫਿਰ ਸਿਲੰਡਰ ਭਰਾ ਲਿਆਉਣਗੇ। ਫਿਰ ਹੋਰ ਕੀ ਕਰਨਾ, ਹੁਣ ਗੱਡੀ ਵੀ ਨਹੀਂ ਆਉਣੀ।
ਹੂੰ। ਆਹੋ ਇਹ ਤੇ ਗੱਲ ਹੈਗੀ ਹੈ। ਤੇ ਨਾਲੇ ਸ- ਬਹੁਤੀ ਸਿਆਣੀ ਹੈ, ਪਰਚੀ ਤੇ ਡੈਡੀ ਨੂੰ ਤੂੰ ਫੜਾਈ ਨਹੀਂ ਹੈਗੀ, ਉਹ ਤੇ ਤੇਰੀ ਅੰਦਰ ਹੀ ਪਈ ਰਹਿ ਗਈ ਹੈ।
ਹੋ ਤੁਸੀਂ ਦੇ ਦੇਣੀ ਸੀ, ਮੈਨੂੰ ਤੇ ਚੇਤਾ ਭੁੱਲ ਗਿਆ ਸੀ।
ਮੈਨੂੰ ਕੀ ਪਤਾ ਸੀ, ਮੈਂ ਤੇ ਆਪ ਜਦੋਂ ਰੋਟੀਆਂ ਪਕਾ ਕੇ ਆਈ ਆ ਤੇ ਉੱਥੇ ਜਦੋਂ ਫੁਲਕੇ ਰੱਖਣ ਲੱਗੀ ਢੱਕ ਕੇ, ਮੈਂ ਤੇ ਆਪ ਉਦੋਂ ਵੇਖੀ ਵੀ ਇੱਥੇ ਹੀ ਪਈ ਆ ਪਰਚੀ ਸਬਦੇ ਵਾਲੀ।
ਜਾਂ ਇਦਾਂ ਕਰਦੇ ਫਿਰ ਡੈਡੀ ਨੂੰ ਫੋਨ ਕਰਕੇ ਦੱਸ ਦਿੰਦੀ ਸੌਦਾ।
ਤੂੰ ਪਤਾ ਕੀ ਕਰ, ਫੋਟੋ ਖਿੱਚ ਕੇ ਉਹਨਾਂ ਨੂੰ ਪਾ ਦੇ।
ਹਾਂ, ਇਦਾਂ ਹੀ ਕਰਦੀ, ਫੋਟੋ ਪਾ ਦਿੰਦੀ ਆ ਤੇ ਫਿਰ ਆਪੇ ਲੈ ਆਉਣਗੇ, ਨਾਲੇ ਫੋਨ ਕਰਕੇ ਚੇਤਾ ਕਰਾ ਦਾਂਗੀ।
ਆਹੋ। ਤੇ ਤਾਈ ਕੁਝ ਕਹਿੰਦੇ ਨਹੀਂ ਸੀ ਉਦਾਂ?
ਲੈ ਤੁਹਾਨੂੰ ਪਤਾ ਤਾਂ ਹੈਗਾ, ਉਹ ਗੱਲਾਂ ਕਰਨ ਤੋਂ ਬਿਨਾਂ ਰਹਿੰਦੇ ਆ? ਉਹਨਾਂ ਨੂੰ ਤੇ ਰੋਟੀ ਨਹੀਂ ਪਚਦੀ ਜਿੰਨੇ ਚਿਰ ਤੱਕ ਸਾਨੂੰ ਦੋ ਚਾਰ ਗੱਲਾਂ ਨਹੀਂ ਕਰ ਲੈਣ।
ਮੈਂ ਤਾਂ ਸੋਚਿਆ ਸੀ ਸ਼ਾਇਦ ਇੰਨੀ ਲੜਾਈ ਪਾਈ ਆ ਸਾਡੇ ਘਰ ਵਿੱਚ, ਹੁਣ ਹੀ ਸੁਧਰ ਗਏ ਹੋਣ।
ਉਹ ਖੁਸ਼ ਨਹੀਂ ਹੁੰਦਾ, ਉਹ ਇਦਾਂ ਦੇ ਤੇ ਇਦਾਂ ਦੇ ਰਹਿਣਾ ਵਾ, ਕੋਈ ਗੱਲ ਨਹੀਂ ਆ, ਸ਼ਰੀਕਾ ਸ਼ਰੀਕਾ ਹੀ ਹੁੰਦਾ ਵਾ।
ਕੋਈ ਗੱਲ ਨਹੀਂ ਸਮਣ, ਤੂੰ ਨਾ ਇੰਨੀ ਫਿਕਰ ਨਾ ਕਰ। ਉਹ ਭੁੱਲ ਜਾਂਦੇ ਆ ਕਿ ਸਾਡੇ ਤੋਂ ਉੱਤੇ ਵੀ ਕੋਈ ਬੈਠਾ ਵਾ, ਆਪ ਹੀ ਰੱਬ ਬਣ ਕੇ ਬਹਿ ਜਾਂਦੇ ਆ। ਤੇ ਨਾਲੇ ਨਾ ਗੱਲਾਂ ਕਰਨ ਨਾਲ ਨਾ ਕਿਸੇ ਦਾ ਕੁਝ ਨਹੀਂ ਘਸਦਾ ਹੈਗਾ, ਜੇ ਚਾਰ ਕਰ ਵੀ ਲੈਂਦੇ ਆ ਨਾ ਤੇ ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰਿਆ ਕਰ। ਤੇ ਨਾਲੇ ਇਹ ਕਿ ਤੇਰੀ ਰੋਟੀ ਮੈਂ ਉੱਥੇ ਰੱਖੀ ਆ, ਖਾ ਲਾ, ਠੰਡੀ ਹੋ ਜਾਣੀ ਆ ਫਿਰ। ਹੁਣ ਕਿਹੜੇ ਗੈਸ ਆ ਕਿ ਜਿਹੜੀ ਆਪਾਂ ਗਰਮ ਕਰ ਲੈਣੀ ਆ।
ਹਾਂ ਚਲੋ ਖਾ ਲਈਏ ਰੋਟੀ, ਤੁਸੀਂ ਖਾ ਲਈ ਆ?
ਮੈਂ ਖਾ ਲਈ ਆ, ਤੂੰ ਖਾ ਲਾ।
ਹਾਂ ਚਲੋ ਮੈਂ ਖਾ ਲੈਂਦੀ ਫਿਰ।
ਲੈ ਉਹਨਾਂ ਦਾ ਫੇਰ ਫੋਨ ਆ ਗਿਆ ਈ ਤੇ ਮੈਂ ਹੁਣ ਇਹਨਾਂ ਨੂੰ ਕੀ ਜਵਾਬ ਦੇਵਾਂ? ਪਤਾ ਨਹੀਂ ਹੁਣ ਰਿਸ਼ਪਾਲ ਆਇਆ ਕਿ ਨਹੀਂ। ਹੈਲੋ, ਸਤਿ ਸ੍ਰੀ ਅਕਾਲ ਭੈਣ ਜੀ। ਠੀਕ ਠਾਕ ਸਭ, ਆਪਣਾ ਸੁਣਾਓ ਤੁਸੀਂ। ਉਹ ਨਾ ਉਧਰ ਕੀਤੀ ਤੇ ਸਹੀ ਸੀ ਮੈਂ ਗੱਲ, ਉਹਨਾਂ ਕੁੜੀਆਂ ਦਾ ਨਾ ਪਿਓ ਨਹੀਂ ਆਇਆ ਹੱਲੇ, ਤੇ ਮੈਂ ਉਧਰ ਗੱਲ ਕਰਕੇ ਸਾਰੀ ਤੇ ਫੇਰ ਤੁਹਾਨੂੰ ਜਵਾਬ ਦਿੰਨੀ ਆ, ਮੈਂ ਦੱਸਦੀ ਆ ਤੁਹਾਨੂੰ। ਅੱਛਾ, ਨਹੀਂ ਰਿਸ਼ਤਾ ਤੇ ਕਰਨਾ ਹੀ ਆ, ਰਿਸ਼ਤਾ ਕਿਉਂ ਨਹੀਂ ਕਰਨਾ? ਘਰ ਥੋੜੀਆਂ ਬਾਹਰ ਛੱਡਣੀਆਂ ਕੁੜੀਆਂ ਇਹ। ਨਹੀਂ ਨਹੀਂ, ਉਹ ਨਾ ਤੁਸੀਂ ਟੈਨਸ਼ਨ ਲਓ, ਉਹ ਮੈਂ ਉੱਧਰ ਸਾਰੀ ਗੱਲ ਕਰਕੇ ਫਿਰ ਤੁਹਾਨੂੰ ਦੱਸਦੀ ਹਾਂ। ਓਕੇ, ਚਲੋ ਠੀਕ ਹੈ, ਚੰਗਾ ਫਿਰ, ਸਤਿ ਸ੍ਰੀ ਅਕਾਲ।
ਵੇਖ ਕੇ ਆਵਾਂ ਭਲਾ ਆਇਆ ਕਿ ਨਹੀਂ ਰਿਸ਼ਪਾਲ। ਚੱਲ ਜੇ ਇਹ ਰਿਸ਼ਤਾ ਹੋ ਜੇ ਨਾ ਤੇ ਕੁੜੀ ਤੇ ਗਲੋਂ ਲੱਥੇ, ਇਹ ਤੇ ਸਾਡਾ ਫਿਕਰ ਮੁੱਕੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਵੀ ਸਾਰਿਆਂ ਨੂੰ।
ਤੇ ਸਾਰੇ ਜਾਣਿਆਂ ਦਾ ਬਹੁਤ ਧੰਨਵਾਦ ਵੀਡੀਓ ਨੂੰ ਇੰਨਾ ਪਿਆਰ ਦੇਣ ਲਈ, ਤੇ ਅੱਗੇ ਅੱਗੇ ਵੀਡੀਓ ਬਹੁਤ ਹੀ ਇੰਟਰਸਟਿੰਗ ਹੋਣ ਵਾਲੀ ਹੈ ਨਾ।
ਹਾਂਜੀ, ਸਹੀ ਗੱਲ ਆ।
ਤੇ ਕਮੈਂਟ ਕਰਕੇ ਦੱਸਿਓ ਕਿ ਵੀਡੀਓ ਕਿੱਦਾਂ ਦੀ ਲੱਗੀ। ਜੇ ਵਧੀਆ ਲੱਗੀ, ਲਾਈਕ ਕਮੈਂਟ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਤੇ ਜਿਹੜੇ ਛੇਤੀ ਛੇਤੀ ਇੱਕ ਲੱਖ ਸਬਸਕ੍ਰਾਈਬਰ ਹੋ ਜਾਣ, ਹਨਾ।
ਹਾਂਜੀ, ਸਹੀ ਗੱਲ ਆ, ਬਹੁਤ ਟਾਈਮ ਹੋ ਗਿਆ ਵਾ।